ਮੇਰਾ ਨਾਮ ਰਿੰਦਰ ਸਿੰਘ ਆਈ ਗੱਲਬਾਤ ਵੀਰੇ ਮੈਂ ਖੇਤੋਂ ਆਪਣੇ ਘਰ ਨੂੰ ਆ ਰਿਹਾ ਸੀ ਬਸ ਬੰਦਿਆਂ ਨੇ ਆ ਕੇ ਮੋਟਰਸਾਈਕਲਾਂ ਦੇ ਆ ਕੇ ਬਾਰ ਕਰਤਾ ਨਾਲੇ ਮੋਬਾਈਲ ਕੋਲੇ ਨਾਲੇ ਪੈਸੇ ਨਾਲੇ ਸੱਟਾਂ ਮਾਰੀਆਂ ਜੀ ਰਾੜਾਂ ਦੀ ਉਹਨਾਂ ਕੋਲੇ ਲੱਕੜ ਦੇ ਹੋ ਸੀਗੇ ਜੀ ਕਹੀ ਦੇ ਬਾਹੇ ਇਹ ਬਸ ਉਹਦੇ ਨਾਲ ਮੈਂ ਬਾਹ ਅੱਗੇ ਕਰਦਾ ਸੀਗਾ ਬਾਹ ਦੇ ਉੱਤੇ ਤਾਂ ਹੀ ਬਾਹ ਜਿਆਦਾ ਫੈਕਚਰ ਹੋ ਗਈ ਜੀ ਸਰਚੂ ਸੱਟਾਂ ਮਾਰੀਆਂ ਜੀ ਖਪਰਾ ਸੀ ਉਹਨਾਂ ਲਈ ਖਪਰਾ ਵੀ ਸੀ ਕਿੰਨੇ ਬੰਦੇ ਸੀਗੇ 6 ਬੰਦੇ ਦੀ ਕਾਹਦੇ ਤੇ ਸੀਗੇ ਮੋਟਰਸਾਈਕਲਾਂ ਤੇ ਲੜਾਈ ਝਗੜੇ ਦਾ ਕਾਰਨ ਕੀ ਹੋਇਆ ਲੜਾਈ ਝਗੜੇ ਦਾ ਕਾਰਨ ਤਾਂ ਕੋਈ ਨਹੀਂ ਹੋਇਆ ਜੀ ਉਹ ਪਹਿਲਾਂ ਇਹਨਾਂ ਦੇ ਨਾਲ ਦੇ ਦੋ ਬੰਦੇ ਆਪਣੇ ਗਊਆਂ ਦੇ ਫਾਰਮ ਤੇ ਉੱਤੇ ਆ ਕੇ गिर ਗਏ ਈ ਉੱਥੇ ਨਸ਼ੇ ਨਾਲ ਫੁੱਲ ਸੀਗੇ ਉਹਨਾਂ ਨੇ ਫੜ ਕੇ ਉਹਨਾਂ ਨੂੰ ਪੁੱਛਗਿੱਛ ਕਰੀ ਜੀ ਤੇ ਉਹਨਾਂ ਨੂੰ ਕਹਿੰਦੇ ਕਹਿੰਦੇ ਕੋਈ ਨਹੀਂ ਤੁਹਾਨੂੰ ਅਸੀਂ ਦੇਖਾਂਗੇ ਮੈਨੂੰ ਬੁਲਾ ਲਿਆ ਮੌਕੇ ਤੇ ਉਹਨਾਂ ਨੇ ਤੇ ਮੈਂ ਜਦੋਂ ਗਿਆ ਉੱਥੇ ਜਾ ਕੇ ਜੀ ਤੇ ਮੈਂ ਉਹਨਾਂ ਨੂੰ ਛਡਾਤਾ ਮੈਂ ਜਾਓ ਭਾਈ ਆਪਦੇ ਘਰਾਂ ਨੂੰ ਜਾਓ ਫੇਰ ਬਸ ਵਾਪਸੀ ਤੇ ਮੈਂ ਘਰ ਨੂੰ ਆ ਰਿਹਾ ਸੀ ਬਸ ਮੈਨੂੰ ਘੇਟ ਲਿਆ ਜੀ ਉਹਨਾਂ ਨੇ ਹਾਲਾਂਕਿ ਮੈਂ ਉਹਨਾਂ ਨੂੰ ਛਡਾਇਆ ਸੀਗਾ ਤੇ ਉਹ ਘੇਰ ਕੇ ਫਿਰ ਉਹਨਾਂ ਨੇ ਜੀ ਮੇਰੇ ਤੇ ਹਮਲਾ ਕਰਤਾ ਜੀ ਇਹ ਆਵਲ ਜਿਹੜੀ ਗੱਲ ਘਟਨਾ ਸੀ ਇਹ ਪਹਿਲਾਂ ਦੀ ਆ ਜਿਹੜਾ ਉੱਥੇ ਤਰਫ ਨਹੀਂ ਅੱਧਾ ਘੰਟਾ ਪਹਿਲਾਂ ਸੀ 7 ਵਜੇ ਦੀ ਘਟਨਾ ਸੀ 7:30 ਮੈਨੂੰ ਘੇਟ ਲਿਆ ਜੀ ਅੱਧਾ ਘੰਟਾ ਬਾਅਦ ਜੀ ਤੁਹਾਨੂੰ ਤੁਹਾਡੇ ਕਿੱਥੇ ਕਿੱਥੇ ਸੱਟ ਲੱਗੀ ਮੇਰੇ ਵੀਰ ਜੀ ਬਾਹ ਦੇ ਦੋ ਤਿੰਨ ਜਗ੍ਹਾ ਫ੍ਰੈਕਚਰ ਆ ਮੋਢਾ ਫ੍ਰੈਕਚਰ ਹੋ ਗਿਆ ਜੀ ਸਿਰ ਦੇ ਉੱਪਰ ਟਾਂਕੇ ਲੱਗੇ ਨੇ ਜੀ ਅੱਖ ਦੇ ਉੱਪਰ ਟਾਂਕੇ ਲੱਗੇ ਨੇ ਜੀ ਬਹੁਤ ਦੰਤਾਂ ਤੋਂ ਪੈ ਗਏ ਆ ਜਾਨੋਂ ਨਾ ਛੱਡਿਆ ਕੁਝ ਨਹੀਂ ਜੀ ਨਸੇ ਨਾਲ ਨਸੇ ਨਾਲ ਭਰਪੂਰ ਸੀਗੇ ਉਹ ਮੈਂ ਰੋਕਦਰ ਰਹਿ ਮੈਨੇ ਮੈਨੂੰ ਛੱਡ ਦੋ ਪੈਸੇ ਲੈ ਲਓ ਮੇਰਾ ਮੋਟਰਸਾਈਕਲ ਲੈ ਜਾਓ ਮੇਰਾ ਮੋਬਾਈਲ ਲੈ ਜਾਓ ਉਹਨਾਂ ਨੇ ਇੱਕ ਨਹੀਂ ਸੁਣੀ ਜੀ ਵਿਚਾਰ ਹੈਗੀ ਤੁਹਾਨੂੰ ਬੰਦਿਆਂ ਦੀ ਹਾਂ ਜੀ ਹੈਗੀ ਹੈ ਵਿਚਾਰ ਨਾਮ ਕੀ ਨੇ ਕੁਛ ਨਾਮ ਪਤਾ ਨਾਮ ਨਹੀਂ ਪਤਾ ਜੀ ਛੱਜੂਪਟ ਪਿੰਡ ਦਾ ਛੱਜੂਪਟ ਹਾਂ ਜੀ ਹੁਣ ਤੁਸੀਂ ਕੀ ਮੰਗ ਕਰਦੇ ਹੋ ਸਹੀ ਮੰਗ ਕਰਦੇ ਜੀ ਜਿਹੜੀ ਮੇਰੇ ਨਾਲ ਬਣੀ ਕਿਸੇ ਹੋਰ ਨਾਲ ਨਾ ਬਣੇ ਮੈ ਮੈਨੂੰ ਮਾਰ ਸਕਦੇ ਸੀ ਕਿ ਉਹ ਕਿਸੇ ਹੋਰ ਨੂੰ ਵੀ ਮਾਰਨਗੇ ਜੇ ਉਹਨਾਂ ਦਾ ਹੱਥ ਖੁੱਲਿਆ ਹੋਇਆ ਜੀ ਉਹ ਮਤਲਬ ਬਰਦਾਤਤਾ ਕਰ ਰਹੇ ਨੇ ਆਪਣੇ ਇਲਾਕੇ 'ਚ ਉਦੋਂ ਜੀ ਉਸ ਉੱਥੇ ਇੱਕ ਸਾਡੇ ਮੁਲਾਜ਼ਮ ਨੂੰ ਉਹਨਾਂ ਨੇ ਡੰਡਾ ਲੈ ਕੇ ਲਈ ਮਾਰਨਸ ਚਾਹਿਆ ਉਹਨੇ ਮਾਲਕ ਨੂੰ ਦੱਸਤਾ ਜੀ ਮਾਲਕ ਨੇ ਫਿਰ ਇਕੱਠੇ ਹੋ ਕੇ ਜੀ ਮਤਲਬ ਉਹਨਾਂ ਨੂੰ ਫੜ ਲਿਆ ਫਿਰ ਉਹਨਾਂ ਦਾ ਪੜਨ ਤੋਂ ਬਾਅਦ ਉਹਨਾਂ ਸੌਰੀ ਮੰਗਵਾਈ ਸੌਰੀ ਮੰਨ ਕੇ ਗਏ ਨੇ ਜੀ ਉਦੋਂ ਅੱਧਾ ਘੰਟਾ ਬਾਅਦ ਫੇਰ ਬੰਦੇ ਹੋਰ ਲੈ ਕੇ ਆ ਗਏ ਉਦੋਂ ਕਿੰਨੇ ਬੰਦੇ ਆ ਗਏ ਬੰਦਾ ਪਹਿਲਾਂ 2 ਆਏ ਸੀ ਜੀ ਫਿਰ 6 ਆਏ ਨੇ ਸੌਰੀ ਮੰਨ ਕੇ ਗਏ ਨੇ 2 ਜਣੇ ਉਹਨਾਂ ਦੀ ਫੋਟੋ ਆਪਣੇ ਕੋਲ ਹੈਗੀ ਹੈ ਜੀ ਇਹ ਮਰਿੰਦਰ ਸਿੰਘ ਜੀ ਮੇਰੇ ਜੀਜਾ ਜੀ ਨੇ ਜੀ ਕਿਸਾਨ ਆਗੂ ਆ ਮੈਂ ਲਾਲੀ ਸਕਰੋਦੀ ਮੇਰਾ ਪਿੰਡ ਹੈ ਜੀ ਕੀ ਘਟਨਾ ਕਿਵੇਂ ਹੋ ਰਹੀ ਹੈ ਘਟਨਾ ਵੀਰ ਜੀ ਇਹ ਖੇਤ ਦੇ ਮਗਰ ਇਹਨਾਂ ਨੇ ਜ਼ਮੀਨ ਠੇਕੇ ਦੇ ਦਿੱਤੀ ਹੋਈ ਆ ਇੱਕ ਫਾਰਮ ਸੀ ਇਹਨਾਂ ਦਾ ਉਹ ਠੇਕੇ ਦੇ ਦਿੱਤਾ ਹੋਇਆ ਸੀ ਤੇ ਉਹ ਠੇਕੇਦਾਰਾਂ ਨੇ ਉੱਥੇ ਜਿਹੜੇ ਮੁੰਡੇ ਚਿੱਟਾ ਪੀਂਦੇ ਨੇ ਲੁੱਟਾਂ ਖੋਹਾਂ ਕਰਦੇ ਨੇ ਉਹ ਫਾਰਮ ਦੇ ਉੱਤੇ ਲੁੱਟਖੋ ਕਰਨ ਆਏ ਸੀ ਤੇ ਇਹਨਾਂ ਨੂੰ ਬੁਲਾ ਲਿਆ ਉਹਨਾਂ ਨੇ ਬੁਲਾ ਕੇ ਜੀ ਇਹ ਉਹਨਾਂ ਨੇ ਸਮਝੌਤਾ ਕਰਨ ਦੀ ਕੋਸ਼ਿਸ਼ ਕਰਾਈ ਇਹਨਾਂ ਦੀ ਵੀ ਤੁਸੀਂ ਇੱਥੋਂ ਬਗਜੋ ਟਲਜੋ ਤੇ ਸੌਰੇ ਮਂਗਾ ਕੇ ਜੀ ਉਹ ਮੁੰਡੇ ਤੋਰਤੇ ਉਹ ਸੌਰੀ ਇਹਨਾਂ ਨੂੰ ਇੰਨੀ ਮਹਿੰਗੀ ਪੈ ਗਈ ਵੀ ਰਸਤੇ 'ਚ ਘੇਰ ਕੇ ਉਹਨਾਂ ਨੇ ਹੋਰ ਆਪਣੇ ਨਾਲ ਦੇ ਮੁੰਡੇ ਬੁਲਾ ਕੇ 7-8 ਮੁੰਡੇ ਬੁਲਾ ਕੇ ਇਹਨਾਂ ਦੀ ਕੁੱਟਮਾਰ ਇਸ ਹੱਦ ਤੱਕ ਕਰੀ ਵੀ ਜਾਨੋਂ ਮਾਰਨ ਦਾ ਉਹਨਾਂ ਦਾ ਜਿਹੜੀ ਮਨਸਾ ਸੀ ਉਸ ਹਿਸਾਬ ਨਾਲ ਉਹ ਆਏ ਸੀ ਤੇ ਸਾਰੀਆਂ ਬਾਹਾਂ ਫ੍ਰੈਕਚਰ ਕਰਕੇ ਤਿੰਨ-ਚਾਰ ਜਗ੍ਹਾ ਤੋਂ ਤੇ ਸਾਰਾ ਇਥੋਂ ਸਿਰ ਪਾੜ ਕੇ 15 20 ਮਿੰਟ ਜੀ ਉਹਨਾਂ ਨੇ ਜਿਵੇਂ ਆਪਾਂ ਕਿਸੇ ਪਸ਼ੂ ਨੂੰ ਵੀ ਨਹੀਂ ਕੋਈ ਇੰਨਾ ਉਹ ਬੇਦਰਦੀ ਨਾਲ ਕੁੱਟਦਾ ਵੀ ਇੰਨੀ ਜ਼ਿਆਦੇ ਉਹਨਾਂ ਨੇ ਬੇਦਰਦੀ ਹੋ ਕੇ ਨਸ਼ੇ ਚਿੱਟੂ ਤੇ ਚਿੱਟੇ ਚ ਹੋ ਕੇ ਉਹਨਾਂ ਨੇ ਇਹਨਾਂ ਤੇ ਉਹ ਕੁੱਟਮਾਰ ਕਰੀ ਹੈ ਵੀ ਜਿਹੜੀ ਅੱਜ ਇਹਨਾਂ ਦੀ ਹਾਲਾਤ ਆ ਬਹੁਤ ਹੀ ਮਾੜੇ ਹੋਏ ਪਏ ਨੇ ਅਸੀਂ ਸੀਐਮ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਜਿਹੜੇ ਚਿੱਟੇ ਦੇ ਨਸ਼ੇੜੀ ਨੇ ਇਹਨਾਂ ਨੂੰ ਨੱਥ ਪਾਈ ਜਾਵੇ ਪੰਜਾਬ ਦੇ ਵਿੱਚ ਇਹ ਹਾਲਾਤ ਬਣ ਗਏ ਜੀ ਵੀ ਇੱਕ ਆਮ ਇਨਸਾਨ ਸ਼ਾਮ ਤੋਂ 7 ਵਜੇ ਤੋਂ ਬਾਅਦ ਡਰਨ ਲੱਗ ਗਿਆ ਵੀ ਮੈਂ ਆਪਦੇ ਘਰੇ ਆ ਜਿਹੜਾ ਸ਼ਾਮ ਤੋਂ 7 ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਪਹੁੰਚਿਆ। ਉਸੇ ਹਿਸਾਬ ਨਾਲ ਇਹ ਸਾਡੇ ਜੀਜਾ ਜੀ ਨਰਿੰਦਰ ਸਿੰਘ ਵੀ ਉਥੋਂ ਟਾਈਮ ਨਾਲੇ ਵੀ ਹਾਲਾਤ ਮਾੜੇ ਨੇ ਘਰੋਂ ਫੋਨ ਆ ਰਹੇ ਸੀ। ਉਸੇ ਟਾਈਮ ਇਹਨਾਂ ਦਾ ਇਹ ਚਿੱਟੇ ਵਾਲਾ ਨੇ ਹਲਕਾ ਹਾਲਾਤ ਕਰਤਾ ਤੇ ਹੋਰ ਵੀ ਇਹਨਾਂ ਦੇ ਕੋਈ ਇਹਨਾਂ ਦੇ ਬੇਖੌਫ ਹੋ ਕੇ ਚੱਲਦੇ ਨੇ ਜੀ ਇਹ। ਕੋਈ ਇਹਨਾਂ ਨੂੰ ਕਿਰਕ ਨਹੀਂ ਕਿੱਥੇ ਸੱਟ ਮਾਰਨੀ ਆ। ਤੇ ਇਹ ਹਾਲਾਤ ਹੋਏ ਹੋਏ ਨੇ ਅੱਜ ਚਿੱਟੇ ਦੇ ਜਿਹੜੇ ਨਸ਼ੇੜੀ ਨੇ ਜਾਨ ਨੂੰ ਵੀ ਮਾਰ ਸਕਦੇ ਸੀ ਜਾਨੋ ਮਾਰਨ ਵਾਲੀ ਨੀਤਨ ਵਾਲੇ ਆਏ ਸੀ ਜੀ ਉਹ ਤੇ ਇਹ ਤਾਂ ਇੱਕ ਵਧੀ ਹੋਈ ਜਿਵੇਂ ਕਹਿਦੀ ਹੈ ਪ੍ਰਮਾਤਮਾ ਕਰਕੇ ਇਹਨਾਂ ਨਾ ਜੀ ਨਾ ਇਹਨਾਂ ਨਾਲ ਕੋਈ ਉਹ ਤਾਂ ਚਿੱਟੇ ਦੇ ਨਸ਼ੇੜੀ ਨੇ ਜੀ ਉਹ ਉੱਥੇ ਅਲੱਗ-ਅਲੱਗ ਉਹ ਜਿਹੜੀਆਂ ਬਸਤੀਆਂ ਦੇ ਵਿੱਚ ਘੁੰਮਦੇ ਰਹਿੰਦੇ ਨੇ ਲੁੱਟ ਖੋਹ ਕਰਨ ਵਾਸਤੇ ਇਹਨਾਂ ਦਾ ਮੋਬਾਈਲ ਲੈ ਕੇ ਜੇਬ 'ਚ 2-4000 ਰੁਪਏ ਸੀ ਜਿਹੜਾ ਉਹ ਲੈ ਕੇ ਇਹਨਾਂ ਨੇ ਵੀ ਮਿੰਤਾ ਤਰ ਲਈ ਕੀਤੀਆਂ ਉਹਨਾਂ ਦੀਆਂ ਵੀ ਜਿਹੜਾ ਮੇਰਾ ਵਹੀਕਲ ਆ ਉਹ ਲੈ ਜਾ ਮੇਰਾ ਪੈਸਾ ਜਿਹੜਾ ਹੈਗਾ ਲੈ ਜਾ ਮੋਬਾਈਲ ਲੈ ਜੋ ਵੀ ਕੁਟੋਣਾ ਸੈਲਰ ਤੇ ਕੀ ਗੱਲ ਕੀ ਹੋਈ ਸੀ ਗੱਲ ਉਹੀ ਹੋਈ ਆ ਜੀ ਜਿਹੜੇ ਉਹ ਬੰਦਿਆਂ ਨਾਲ ਪਹਿਲਾਂ ਲੁੱਟਖੋ ਕਰਨ ਆਏ ਸੀ ਉਹਨਾਂ ਨੂੰ ਇਹ ਉਹਨਾਂ ਨੇ ਇਹਨਾਂ ਨੂੰ ਫੋਨ ਕਰਕੇ ਬੁਲਾ ਲਿਆ ਤੇ ਇਹਨਾਂ ਨੇ ਉਹਨਾਂ ਨੂੰ ਕਹਿਤਾ ਵੀ ਚਲੋ ਕਾਨੂੰਨ ਦੇ ਵਕਾਂ ਨੂੰ ਆਪਾਂ ਜਿੰਨੇ ਨਸ਼ੇੜੀ ਨਹੀਂ ਹੁੰਦੇ ਨੇ ਵੀ ਛੱਡੋ ਤੁਸੀਂ ਇਹਨਾਂ ਨਾਲ ਕਾਦੇ ਵਾਸਤੇ ਰਲ ਜਣਾ ਤੁਹਾਡਾ ਨੁਕਸਾਨ ਨਾ ਕਰ ਦੇਣਾ ਇਹਨਾਂ ਨੇ ਤਾਂ ਉਹ ਛਡਾਏ ਸੀ ਵੀ ਥੋੜਾ ਫੇਰ ਬਾਅਦ ਚ ਨੁਕਸਾਨ ਕਰਨਗੇ ਜ ਆਪਾਂ ਨੂੰ ਜਿਵੇਂ ਪਤਾ ਹੀ ਜਾਂ ਨਸ਼ੇੜੀਆਂ ਦਾ ਇੱਕ ਬਾਦ ਪੈਂਦੇ ਨੇ ਉਹ ਜਿਹੜੇ ਬਾਰ ਬਾਰ ਆ ਕੇ ਫਿਰ ਉਸੇ ਬੰਦੇ ਨਾਲ ਹੱਥੋਪਾਈ ਕਰਦੇ ਨੇ ਪਰ ਇਹ ਨਹੀਂ ਸੀ ਪਤਾ ਵੀ ਇਹਨਾਂ ਦਾ ਇਹਨਾਂ ਨੇ ਤਾਂ ਉਹਨਾਂ ਦਾ ਭਲੀ ਕਰਿਆ ਸੀ ਵੀ ਛਡਾਏ ਸੀ ਪਰ ਇਹਨਾਂ ਨੂੰ ਹੀ ਰਸਤੇ ਦੇ ਵਿੱਚ ਘੇਰ ਕੇ ਜਾਨੋਂ ਮਾਰਨ ਦੇ ਨੀਅਤ ਨਾਲ ਉਹਨਾਂ ਨੇ ਹਮਲਾ ਕੀਤਾ ਤੇ ਅਸੀਂ ਬੇਨਤੀ ਕਰਦੇ ਹਾਂ ਸੀਐਮ ਸਾਹਿਬ ਨੂੰ ਭਵੰਤਵਰ ਸਾਹਿਬ ਨੂੰ ਵੀ ਡੀਜੀਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਬਹੁਤ ਬੁਰੇ ਹਾਲਾਤ ਨੇ ਜੀ ਇਹ ਨਸ਼ੇ ਦੇ ਉੱਤੇ ਇਹ ਨਸ਼ੇੜੀਆਂ ਦੇ ਉੱਤੇ ਕਾਬੂ ਪਾਇਆ ਜਾ ਸਕੇ ਤਾਂ ਜੋ ਜਿਹੜੇ ਆਮ ਸਾਡੇ ਲੋਕ ਨੇ ਉਹ ਆਮ ਮਰਰਾ ਦੀ ਜਿਹੜੀ ਜ਼ਿੰਦਗੀ ਦੇ ਵਿੱਚ ਲੋਕ ਘਰੇ ਆਪਣੇ ਸੁੱਖ ਦਾ ਚੈਨ ਨਾਲ ਬੈਠ ਸਕਣ ਇਸ ਵਿੱਚ ਰੇਲਵੇ ਪੋਲ ਜਿਹੜਾ ਹੈਗਾ ਜੀ ਉਹਦੇ ਨੇੜੇ ਜਿਹੜਾ ਹੈਗਾ ਉੱਥੇ ਇਨਸੀਡੈਂਟ ਹੋਇਆ ਸੀਗਾ ਤੇ ਕੁ ਮੁੰਡੇ ਸੀਗੇ ਕੋਈ ਅਸਾਨੂੰ ਮੁੰਡੇ ਆਈਡੈਂਟੀਫਾਈ ਹੈਗੇ ਨੇ ਤੇ ਜਿਹੜਾ ਅਸੀਂ ਜਿਹਦੇ ਖਿਲਾਫ ਅਸੀਂ ਜਿਹੜਾ ਹੈ ਪਰਚਾ ਦਰਜ ਕਰਤਾ ਹੈਗਾ ਪਰਚਾ ਦਰਜ ਕਰਨ ਕੋ ਸਰ ਐਸ.ਏ ਮਰੀ ਸਿੰਘ ਜਿਹੜਾ ਯੂਨੀ ਸਾਡੇ ਉਹ ਕਰ ਰਹੇ ਨੇ ਪਰ ਵੀ ਕਰ ਰਹੇ ਨੇ ਅਸੀਂ ਆਈਓ ਨੇ ਤੇ ਜਲਦ ਜਿਹੜਾ ਹੈਗਾ ਦੋਸ਼ੀਆਂ ਨੂੰ ਜਿਹੜਾ ਗਰਤਾਰ ਕੀਤਾ ਕਾਰਨ ਕਾਰਨ ਦੀ ਸੀ ਗੱਲ ਉਹ ਰੀਜ਼ਨ ਦਾ ਹੈ ਜੀ ਕਿ ਉਹ ਆਪਸ ਦੇ ਵਿੱਚ ਕੋਈ ਪਹਿਲਾਂ ਕਿਤੇ ਉਹ ਜਿਹੜੇ ਸੀਗੇ ਮੁੰਡੇ ਇਕੱਠੇ ਹੋਏ ਸੀਗੇ ਉਹਨਾਂ ਦੀ ਕਿਸੇ ਨਾਲ ਲੜਾਈ ਝਗੜਾ ਹੋ ਗਿਆ ਤੇ ਜਿਹੜਾ ਵਿਕਟਮ ਉਹ ਉੱਥੇ ਉਹਨੂੰ ਲੜਾਈ ਛਡਾਣ ਗਿਆ ਕਲਾਈਚਣਾਂ ਤੋਂ ਬਾਅਦ 15 20 ਮਿੰਟ ਬਾਅਦ ਉਹ ਮੁੰਡੇ ਲੈ ਕੇ ਆ ਗਏ ਉਹ ਔਰ ਉਹਦੇ ਨਾਲ ਚੱਲਣ ਨਾਲ ਫੁੱਟ ਮਾਰ ਕੇ ਕਿੰਨੇ ਕਿੰਨੇ ਬੰਦੇ ਸੀ ਉਹ ਜੋ ਦੱਸਣ ਤੋਂ ਕਿ ਅੱਠ 10 ਬੰਦੇ ਨੇ ਕਹਿੰਦਾ ਵੀ ਅੱਠ 10 ਮੁੰਡੇ ਸੀ ਕਿਹੜੀ ਧਾਰਾ ਦੇ ਤਹਿਤ ਅਜੇ ਅਸੀਂ ਜਿਹੜਾ ਫਲਹਾਕ ਜਿਹੜਾ ਹੈ ਸਟਾਰਟਿੰਗ ਦੇ ਵਿੱਚ 323 24 148 49 ਜੀ ਉਹ ਤੇ ਦਰਜ ਕੀਤਾ ਗਿਆ